ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਵੀਡੀਓ ਹੈ ਜੀ, ਇਹ ਬਣਾਉਣ ਦਾ ਆਪਣਾ ਮਕਸਦ ਇਹੀ ਹੈ ਸਿਰਫ ਕਿਉਂਕਿ ਤੁਹਾਨੂੰ ਸਭ ਨੂੰ ਪਤਾ ਜਿਹੜਾ ਕਿ Uppal Farm ਵਾਲਾ ਕੁੜੀ ਤੇ ਮੁੰਡੇ ਦਾ ਮੁੱਦਾ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ। ਉਹ ਵਿਸ਼ੇ 'ਤੇ ਅੱਜ ਆਪਾਂ ਗੱਲ ਕਰਨੀ ਆ। ਉਹ ਮੁੰਡੇ ਨੇ ਬਹੁਤ ਜ਼ਿਆਦਾ ਸ਼ਰਮਨਾਕ ਕੰਮ ਕੀਤਾ, ਕਿਉਂਕਿ ਪਹਿਲਾਂ ਤਾਂ ਉਹਨੇ ਕੁੜੀ ਦੀਆਂ ਵੀਡੀਓ ਬਣਾ ਲਈਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਵਾਇਰਲ ਵੀ ਕਰਤਾ। ਸੁਣਨ 'ਚ ਇਹ ਗੱਲ ਵੀ ਆਈ ਹੈ ਕਿਉਂਕਿ ਵੀ ਉਹ ਮੁੰਡੇ ਦਾ ਮੰਗਣਾ ਵੀ ਹੋਇਆ ਹੋਇਆ ਸੀ ਉਹ ਕੁੜੀ ਨਾਲ, ਮਤਲਬ ਉਹਨੇ ਇੱਕ ਤਰ੍ਹਾਂ ਆਪਦੀ ਘਰ ਵਾਲੀ ਦੀਆਂ ਵੀਡੀਓ ਵਾਇਰਲ ਕਰਤੀਆਂ। ਚਲੋ ਹਾਂ, ਬਲੈਕਮੇਲ ਵੀ ਕਰ ਰਿਹਾ ਸੀ ਉਹ ਕੁੜੀ ਦੇ, ਉਹਨੇ ਵੀਡੀਓ ਵਾਇਰਲ ਕਰਤੀਆਂ।
ਬਲੈਕਮੇਲ ਵੀ ਕਰ ਰਿਹਾ ਸੀ।
ਹੁਣ ਉਹ ਕੁੜੀ ਦੀ ਤੁਹਾਨੇ ਇੰਟਰਵਿਊ ਸਭ ਨੇ ਸੁਣੀ ਹੋਣੀ ਨਾ, ਤਾਂ ਉਹ ਕੁੜੀ ਬਾਹਰ ਨਿਕਲਣ ਜੋਕਰੀ ਆ। ਕਿਉਂ ਕੁੜੀ ਬਾਹਰ ਜਾਊਗੀ, ਲੋਕ ਉਹਦੇ ਕਣੀ ਕਿਵੇਂ ਦੇਖਣਗੇ, ਤੁਹਾਨੂੰ ਸਭ ਨੂੰ ਪਤਾ। ਲੋਕ ਐਂ ਨਿਗਾਹ ਗੱਡ ਦਿੰਦੇ ਨੇ ਵਿੱਚ ਜਦੋਂ ਕੋਈ ਕਿਸੇ ਦੀ ਵੀ ਇਹੋ ਜਿਹੀ ਕੋਈ ਸ਼ਰਮਨਾਕ ਘਟਨਾ ਸਾਹਮਣੇ ਆਉਂਦੀ ਹੈ, ਹਨਾ। ਉਹ ਕੁੜੀ ਯਾਰ ਕੀ ਕਰੂਗੀ? ਇਹ ਤੋਂ ਬਾਅਦ ਉਹਦੇ ਸੁਸਾਇਟੀ ਪੱਲੇ ਆ, ਨਾਲੇ ਤਾਂ ਉਹਦੀ ਇੱਜ਼ਤ ਗਈ, ਉਹਦੇ ਘਰਦਿਆਂ ਦੀ ਇੱਜ਼ਤ ਗਈ, ਉਹਦੇ ਮਾਂ ਪਿਓ ਹਨਾ ਜਿਹੜੇ ਵੀ ਹੈਗੇ ਆ, ਉਹ ਬਾਹਰ ਕਿਵੇਂ ਨਿਕਲਣਗੇ ਯਾਰ?
ਸਭ ਤੋਂ ਪਹਿਲਾਂ ਯਾਰ ਗਲਤੀ ਕੁੜੀ ਦੀ ਵੀ ਆ, ਠੀਕ ਆ।
ਹੂੰ
ਕੁੜੀ ਨੂੰ ਆਪਦੀ ਵੀਡੀਓ ਨਹੀਂ ਸੀ ਬਣਾਉਣੀ ਦੇ- ਦੇਣੀ ਚਾਹੀਦੀ, ਠੀਕ ਆ।
ਸਹੀ ਗੱਲ ਇਹ। ਅਸੀਂ ਕੁੜੀ ਐਂ ਕੁੜੀ ਦਾ ਪੱਖ ਨਹੀਂ ਲੈ ਰਹੇ, ਕੁੜੀ ਦੀ ਵੀ ਗਲਤੀ ਆ। ਕੁੜੀ ਕਹਿ ਰਹੀ ਹੈ ਕਿ ਮੈਨੂੰ ਨੀਂਦ ਦੀਆਂ ਗੋਲੀਆਂ ਦੇ ਦਿੱਤੀਆਂ, ਇਹ ਕਰਤਾ ਉਹ ਕਰਤਾ। ਵੀਡੀਓ ਕੁੜੀ ਦੀਆਂ ਖੁਦ ਦੀਆਂ ਵੀ ਵੀਡੀਓ ਬਣਾਈਆਂ ਹੋਈਆਂ ਨੇ, ਉਹ 'ਚ ਜਿਹੜੀਆਂ ਵੀਡੀਓ ਸਾਰੀਆਂ ਵਾਇਰਲ ਹੋਈਆਂ ਨੇ, ਉਹ 'ਚ ਕੁੜੀ ਖੁਦ ਵੀ ਵੀਡੀਓ ਬਣਾ ਰਹੀ ਹੈ ਆਪਣੀਆਂ। ਬਾਕੀ ਹੁਣ ਕੱਲ੍ਹ ਮੁੰਡੇ ਦਾ ਪਿਓ ਆ ਗਿਆ ਸਾਹਮਣੇ, ਉਹ ਕਹਿੰਦਾ ਜੀ ਸਾਡੇ ਮੁੰਡੇ ਦੀਆਂ ਇਹ ਵੀਡੀਓ ਹੀ ਨਹੀਂ ਹੈਗੀਆਂ, ਕਹਿੰਦਾ ਉਹਦੀ ਤਾਂ ਬਾਂਹ 'ਤੇ ਟੈਟੂ ਨੇ। ਇਹ ਮੁੱਦੇ ਬਾਰੇ ਹਾਲੇ ਤੱਕ ਯਾਰ ਕੁਝ ਵੀ ਨਹੀਂ ਪਤਾ ਲੱਗਿਆ ਵੀ ਸਹੀ ਕੌਣ ਆ, ਗਲਤ ਕੌਣ ਆ। ਕਿਉਂ ਕੁੜੀ ਆਪਦਾ ਇੰਟਰਵਿਊ ਦੇ ਰਹੀ ਆ, ਕੁੜੀ ਕਹਿੰਦੀ ਮੈਂ ਸਹੀ ਆ, ਮੁੰਡਾ ਗਲਤ ਆ। ਮੁੰਡਾ ਆਪਦਾ ਇੰਟਰਵਿਊ ਦੇ ਰਿਹਾ, ਉਹ ਕਹਿੰਦਾ ਮੈਂ ਸਹੀ ਆ, ਕੁੜੀ ਗਲਤ ਆ, ਹਨਾ।
ਕੁੜੀ
ਅਸੀਂ ਤਾਂ ਯਾਰ ਆਹ ਵੀਡੀਓ ਰਾਹੀਂ ਤੁਹਾਨੂੰ ਆਹੀ ਮੈਸੇਜ ਦੇਣਾ ਚਾਹੁੰਦੇ ਆ ਵੀ ਜਿਹੜੇ ਵੀ ਤੁਸੀਂ ਇਹ ਕੰਮ ਕਰਦੇ ਹੋ ਹਨਾ, ਪਹਿਲੀ ਗੱਲ ਤਾਂ ਤੁਹਾਨੂੰ ਵੀਡੀਓ ਬਣਾਉਣ ਦੀ ਲੋੜ ਹੀ ਨਹੀਂ। ਜੇ ਕਿਸੇ ਕੋਲ ਜਾਂਦੇ ਹੋ ਹਨਾ, ਕਿਵੇਂ ਵੀ ਕੁਛ ਵੀ ਵੀਡੀਓ ਦਾ ਬਣਾਉਣ ਦਾ ਤੁਹਾਨੂੰ ਫਾਇਦਾ ਹੀ ਨਹੀਂ। ਪਹਿਲੀ ਗੱਲ ਵੀਡੀਓ ਨਾ ਬਣਾਓ, ਦੂਜੀ ਗੱਲ ਉਹਨਾਂ ਨੂੰ ਵਾਇਰਲ ਨਾ ਕਰੋ ਯਾਰ। ਅੱਜ ਕੱਲ੍ਹ ਤਾਂ ਬੰਦਾ ਆਪਦੇ ਸਕੇ ਭਾਈ 'ਤੇ ਇਤਬਾਰ ਨਹੀਂ ਕਰਦਾ, ਆ ਨਾਲ ਦਾ ਯਾਰ ਦੋਸਤ ਐਂ ਤਾਂ ਵਾਇਰਲ ਕਰਦੇ ਵੀਡੀਓ। ਇਸੇ ਮੁੱਦੇ ਰਿਲੇਟਡ ਕੱਲ੍ਹ ਮੈਂ ਇੱਕ ਪੋਡਕਾਸਟ ਦੇਖ ਰਿਹਾ ਸੀ ਜੋ ਕਿ ਉਹ ਮੁੰਡੇ ਵੱਲੋਂ ਦਿੱਤਾ ਜਾ ਰਿਹਾ ਸੀ ਹਨਾ। ਉਹ ਇੰਟਰਵਿਊ 'ਚ ਆਪਦੀ 'ਚ ਕਹਿ ਰਿਹਾ ਸੀਗਾ, ਕਹਿੰਦਾ ਵੀ ਮੇਰਾ ਦੋਸਤ ਆ ਇੱਕ ਅਮਨ ਨਾਮ ਦਾ, ਵੀ ਇਹ ਵੀਡੀਓ ਸ਼ਾਇਦ ਉਹਨੇ ਵਾਇਰਲ ਕਰਤੀਆਂ। ਵੀ ਪੱਟੂਆ ਜੇ ਤੂੰ ਵੀਡੀਓ ਬਣਾਈਆਂ ਨੇ, ਤੇਰੇ ਦੋਸਤ ਨੇ ਵੀ ਤਾਂ ਹੀ ਵਾਇਰਲ ਕਰਤੀਆਂ ਜੇ ਉਹ ਫੋਨ 'ਚ ਪਈਆਂ ਨੇ। ਤੇਰੇ ਦੋਸਤ ਨੂੰ ਕਿੱਥੋਂ ਸੁਪਨੇ ਆ ਗਏ ਵਿੱਚ ਵੀਡੀਓ ਪਈਆਂ ਨੇ? ਜੇ ਤੈਂ ਉਹਨੂੰ ਦਿਖਾਈਆਂ ਹੋਣਗੀਆਂ ਤਾਂ ਉਹਨੂੰ ਪਤਾ ਸੀ। ਅੱਜ ਕੱਲ੍ਹ ਤਾਂ ਯਾਰ ਸਗਾ ਭਾਈ 'ਤੇ ਇਤਬਾਰ ਨਹੀਂ ਕਰਦਾ ਬੰਦਾ, ਠੀਕ ਆ। ਉਹ ਤਾਂ ਫੇਰ ਵੀ ਤੇਰਾ ਯਾਰ ਦੋਸਤ ਸੀ, ਉਹਨੇ ਕਰਤਾ ਇਹ ਜਿਹਾ ਸਟੈਪ ਚੱਕ, ਉਹਦਾ ਤਾਂ ਕੁਛ ਨਹੀਂ ਗਿਆ, ਸਾਰੀ ਗੱਲ ਮੁੰਡੇ ਵਾਲੇ 'ਤੇ ਆ ਗਈ। ਤੇ ਉਹ ਕੁੜੀ ਆ ਜਿਹੜੀ ਵਿਚਾਰੀ, ਕੁੜੀ ਦੀ ਤਾਂ ਯਾਰ ਨਜਾਇਜ਼ ਹੀ ਬਦਨਾਮੀ ਕਰਤੀ। ਕਿਉਂ ਮੁੰਡੇ ਦਾ ਕਿਹੜਾ ਫੇਸ ਆਉਂਦਾ ਉਹ 'ਚ, ਕੁੜੀ ਦਾ ਤਾਂ ਜਲੂਸ ਹੀ ਕੱਢ ਕੇ ਰੱਖਦਾ।
ਮੁੰਡੇ ਦੀ ਵੀ ਹੋ ਰਹੀ ਹੈ ਬਾਈ।
ਇੱਕ ਗੱਲ ਹੋਰ ਆ ਵੀ ਬਹੁਤ ਯਾਰ ਐਵੇਂ ਦੇ ਵੀ ਨੇ ਜਿਹੜੇ ਕਿ ਜਾਣ ਕੇ ਫੇਮ ਲੈਣ ਦੇ ਮਾਰਿਆਂ ਨੇ ਵੀ ਵੀਡੀਓ ਵਾਇਰਲ ਕਰੀਆਂ ਹੋਈਆਂ ਨੇ ਆਪਣੀਆਂ, ਤੁਹਾਨੂੰ ਪਤਾ ਹੀ ਆ ਹਨਾ।
ਹੂੰ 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 ਹੂੰ
ਇੱਕ ਦੋ ਵਿੱਚ ਹੈਗੇ ਦੀ ਕਪਲ ਹਨਾ। ਪਰ ਜਿਹੜੇ ਯਾਰ ਇੱਜ਼ਤਦਾਰ ਘਰਾਣੇ ਦੀਆਂ ਕੁੜੀਆਂ ਲਾ ਲਓ ਹਨਾ, ਮੁੰਡੇ ਲਾ ਲਓ, ਵੀ ਉਹ ਨਾ ਯਾਰ ਇਹੋ ਜਿਹਾ ਕੁਛ ਕਰਿਆ ਕਰੋ, ਚਾਹੇ ਕੁੜੀਆਂ ਹੀ ਨੇ। ਪਹਿਲੀ ਗੱਲ ਤਾਂ ਯਾਰ ਵੀਡੀਓ ਬਣਾਉਣ ਹੀ ਨਾ ਦਿਆ ਕਰੋ ਕਿਸੇ ਨੂੰ, ਐਵੇਂ ਦਾ ਕੁਛ ਜਦੋਂ ਵੀ ਕਰਦੇ ਹੋ ਨਾ, ਵੀਡੀਓ ਨਹੀਂ ਬਣਨੀ ਚਾਹੀਦੀ, ਕਿਉਂਕਿ ਇਹਦੇ ਨਾਲ ਨੁਕਸਾਨ ਹੀ ਆ, ਇਹਦੇ ਨਾਲ ਕੋਈ ਫਾਇਦਾ ਤਾਂ ਹੈ ਨਹੀਂ ਗਾ ਹਨਾ।
ਸਹੀ ਗੱਲ ਹੈ, ਪਹਿਲੀ ਗੱਲ ਤਾਂ ਬਣਾਉਣੀ ਨਹੀਂ ਦੇਣੀ ਚਾਹੀਦੀ, ਵੀਡੀਓ ਨਹੀਂ ਬਣਾਉਣੀ।
ਵੀਡੀਓ ਕभी ਵੀਡੀਓ ਤਾਂ ਜਮੀ ਨਹੀਂ ਬਣਾਉਣੀ ਬਈ, ਸਿੱਧੀ ਗੱਲ ਆ ਹਨਾ।
ਹੂੰ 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 ਹੂੰ
ਹੋਰ ਬਿੰਦਰ ਸਰਦਾਰ ਕੋਈ ਹੋਰ ਗੱਲ ਕਹਿਣੀ ਚਾਹੋਗੇ ਜੀ ਤੁਸੀਂ ਇਸ ਵਿਸ਼ੇ 'ਤੇ? ਕਿਉਂਕਿ ਆਪਾਂ ਫਨੀ ਤਾਂ ਰੋਜ਼ ਬਣਾਉਣੇ ਆ, ਅੱਜ ਥੋੜ੍ਹਾ ਜਿਹਾ ਸੀਰੀਅਸ ਮੈਟਰ ਹੈ।
ਵਿਸ਼ਾ ਤਾਂ ਯਾਰ ਵੈਸੇ ਇਹੀ ਹੈ ਵੀ ਯਾਰ ਮੇਨ ਗੱਲ ਕੁੜੀ ਦੀ ਵੀ ਗਲਤੀ ਆ, ਜੇ ਹੁਣ ਕੁੜੀ ਨੇ ਵੀਡੀਓ ਬਣਾਉਣ ਦਿੱਤੀ ਤਾਂ ਉਹਨੇ ਬਣਾਈ, ਜੇ ਉਹ ਬਣਾਉਣੇ ਨਾ ਦਿੰਦੀ ਫਿਰ ਕਿਉਂ ਬਈ ਅਗਲਾ ਇੰਨਾ ਕਲੇਸ਼ ਕੱਪ ਕਿਉਂ ਪੈਂਦਾ, ਹਨਾ?
ਤਾਂ ਉਹਨੇ ਬਣਾਈ, ਸਹੀ ਗੱਲ ਹੈ ਤੇਰੀ। ਐਡੀ ਗੱਲ ਹੀ ਨਹੀਂ ਹੋਣੀ ਤੀ। ਹੁਣ ਸਾਰੇ ਲਾ ਲਓ ਵੀ ਪਹਿਲਾਂ ਤਾਂ ਕੁੜੀ ਦਾ ਪੱਖ ਲੈ ਰਹੀ ਸੀ ਵੀ ਮੁੰਡੇ ਨੂੰ ਐਂ ਕਰੀ ਜਾਂਦੇ, ਹੁਣ ਜਦੋਂ ਮੁੰਡਾ ਆ ਕੇ ਪੋਡਕਾਸਟ 'ਚ ਕਹਿ ਰਿਹਾ ਵੀ ਮੇਰੀ ਤਾਂ ਵੀਡੀਓ ਹੀ ਨਹੀਂ ਹੈਗੀ, ਵੀ ਮੈਂ ਹੈ ਹੀ ਨਹੀਂ ਉਹ ਵੀਡੀਓ 'ਚ। ਹੁਣ ਦੇਖੋ ਅੱਗੇ ਕਿਹਦਾ ਕਿਹਦਾ ਨਾਮ ਆਉਂਦਾ, ਕਿਹਦੇ ਕਿਹਦੇ ਵੀਡੀਓ ਨਿਕਲਦੀਆਂ ਨੇ, ਉਹ ਤਾਂ ਹੁਣ ਅੱਗੇ ਜਾ ਕੇ ਪਤਾ ਲੱਗੂ ਹੁਣ।
ਬਈ ਲੋਕਾਂ ਦੇ ਤਾਂ ਲੋਕਾਂ ਦੇ ਪੇਜਾਂ ਵਾਲੇ ਦਾ ਤਾਂ ਤਮਾਸ਼ੇ ਹੋ ਰਹੇ ਨੇ, ਠੀਕ ਹੈ।
ਸਹੀ ਗੱਲ ਆ ਬਾਈ, ਹਾਸੀ ਮਜ਼ਾਕ ਆ ਪੇਜਾਂ ਵਾਲਿਆਂ ਦਾ।
ਉਹਦਾ ਹਾਂ
ਪੇਜਾਂ ਵਾਲਿਆਂ ਨੇ ਤਾਂ ਆਪਦੀ ਰੀਚ ਵਧਾਉਣੀ ਆ ਪੇਜ ਦੀ, ਉਹ ਵਧਾਈ ਜਾਂਦੇ ਨੇ, ਅੱਗੇ ਦੀ ਅੱਗੇ ਵਾਇਰਲ ਕਰੀ ਜਾਂਦੇ ਨੇ।
ਆਪਦੀ ਰੀਚ ਵਧਾਉਣੀ ਆ,
ਕਈ ਪੇਜਾਂ ਵਾਲਿਆਂ ਦਾ ਪਤਾ ਹੀ ਨਹੀਂ ਵੀ ਪੇਜ ਕਿਹਦਾ, ਕਿਸੇ ਨੂੰ ਨਹੀਂ ਪਤਾ, ਲੁਕੇ ਬੈਠੇ ਨੇ ਸਾਰਾ ਬਈ, ਸਾਰੀ ਭੇਡ ਚਾਲ ਹੋ ਰਹੀ ਹੈ।
ਸਹੀ ਗੱਲ ਹੈ। ਪੈਸਿਆਂ ਕਰਕੇ ਕਰ ਰਹੇ ਨੇ ਬਈ ਸਾਰਾ, ਪੈਸਿਆਂ ਕਰਕੇ ਕਰ ਰਹੇ ਨੇ ਪੇਜ ਪੈਸੇ।
ਜਦੋਂ ਸਮਕਾ ਇੱਕ ਹੋਰ ਹੈ, ਜਦੋਂ ਐਵੇਂ ਦੀ ਕੋਈ ਵੀ ਵੀਡੀਓ ਵਾਇਰਲ ਹੁੰਦੀ ਆ, ਉਹ ਤਾਂ ਇੰਨੀ ਕੁ ਤੇਜ਼ ਫੈਲਦੀ ਵੀ ਛੱਡ ਦੋ ਗੱਲਾਂ, ਅੱਗ ਵਾਂਗੂ ਹੋ ਜਾਂਦੀ ਆ ਉਹ ਤਾਂ ਫੈਲਦੀ।
ਇੱਕ ਪੇਜ ਤੇ ਨਹੀਂ ਪੈਂਦੀ ਬਈ, ਘੱਟੋ ਘੱਟ ਤੂੰ ਐਂ ਲਾ ਲਾ ਵੀ ਕਿੰਨੇ ਲੱਖ ਪੇਜ ਹੋਣੇ।
ਹੂੰ ਸਹੀ ਗੱਲ ਆ, ਸਾਰਿਆਂ ਦੇ ਪੈ ਜਾਂਦੀ ਆ ਬਈ। ਆਹ ਤੁਸੀਂ ਤੁਹਾਨੂੰ ਸਭ ਨੂੰ ਪਤਾ, ਰੀਲਾਂ ਦੇਖ ਲਓ, ਸਨੈਪਚੈਟ ਦੇਖ ਲਓ, ਠੀਕ ਆ, ਕੁਛ ਮਰਜ਼ੀ ਦੇਖ ਲਓ, ਸਾਰਿਆਂ 'ਤੇ ਆਹੀ Uppal Farm ਵਾਲਾ ਮੁੱਦਾ ਹੀ ਚੱਲ ਰਿਹਾ ਲਗਾਤਾਰ।
ਇਹੀ ਚੀਜ਼। ਹੂੰ
ਕੋਈ ਕਿਸੇ ਦਾ ਕੁਛ ਨਹੀਂ ਦੇਖ ਰਿਹਾ, ਨਾ ਕੋਈ ਬਲੌਗ ਦੇਖ ਰਿਹਾ, ਨਾ ਕੋਈ ਗਾਣਾ ਸੁਣ ਰਿਹਾ, ਸਿਰਫ ਉਹਨਾਂ 'ਚ ਬੜੇ ਪਏ ਨੇ ਲੋਕ ਵੀ ਉਹ ਦੇਖੀਏ, ਉੱਧਰ ਸਵਾਦ ਲਈਏ।
ਹੂੰ ਹੂੰ
ਹੁਣ ਤੁਸੀਂ ਬਈ ਆਪਣੇ ਪੰਜਾਬ ਦੀ ਸੱਭਿਆਚਾਰ ਦੀ ਗੱਲ ਲਾ ਲਓ ਹੈ ਨਾ, ਆਪਣੇ ਪੰਜਾਬ ਦਾ ਇਤਿਹਾਸ ਕੀ ਆ, ਆਪਣੀਆਂ ਧੀਆਂ ਭੈਣਾਂ ਮਾਤਾਵਾਂ ਹੈ ਨਾ, ਸਾਰੀਆਂ ਸਿਰ 'ਤੇ ਚੁੰਨੀ ਲੈ ਕੇ ਰੱਖਦੀਆਂ ਸੀ, ਸਿਰ ਤੋਂ ਚੁੰਨੀ ਨਹੀਂ ਲਾਹੁੰਦੀਆਂ ਸੀ। ਆਹ ਹੁਣ ਤੁਸੀਂ ਸਾਰੇ ਹੀ ਦੇਖਦੇ ਹੋ ਵੀ ਇੰਨੀ ਕੁ ਲੱਚਰਤਾ ਯਾਰ ਫੈਲਾ ਰੱਖੀ ਆ ਰੀਲਾਂ ਵਾਲੀਆਂ ਕੁੜੀਆਂ ਨੇ ਖਾਸ ਕਰਕੇ। ਕਿਉਂ ਮਹਿੰਦਰ?
ਡਾਂਗ ਇਹਨਾਂ ਦੇ ਕਰੂ। ਹੂੰ
ਇਹਨਾਂ ਦੇ ਯਾਰ ਡਾਂਗ ਵਰਨੀਆਂ ਚਾਹੀਦੀਆਂ ਬਾਈ। ਇਹ ਤਾਂ ਹੁਣ ਤੂੰ ਅਸੀਂ ਲਾ ਲਓ ਵੀ ਅਸੀਂ ਮੁੰਡੇ ਹਾਂ, ਜੇ ਕੱਲ੍ਹ ਨੂੰ ਅਸੀਂ ਮਾਰਕੀਟ ਜਾਈਏ ਨਾ, ਅਸੀਂ ਖੁਦ ਵੀ ਐਂ ਦਾ ਕੱਛਾ ਪਾ ਕੇ ਖੜੀਏ, ਸਾਨੂੰ ਖੁਦ ਨੂੰ ਐਂ ਜਿਹਾ ਲੱਗਦਾ ਔੜ ਜਿਹਾ ਵੀ ਆਪਾਂ ਕੱਛਾ ਪਾ ਕੇ ਖੜ੍ਹੇ ਹਾਂ।
ਹਾਂ ਹਾਂ ਹਾਂ
ਇਹਨਾਂ ਨੇ ਯਾਰ ਗੰਦ ਪਾ ਰੱਖਿਆ, ਇਹ ਭਾਵੇਂ ਤੂੰ ਨੰਗ ਆਪਣਾ ਸ਼ਰੇਆਮ ਹੀ ਦਿਖਾਈ ਜਾਂਦੀਆਂ ਨੇ, ਜਮੀ ਐਂ ਸ਼ਰੇਆਮ ਹੀ ਹੋ ਰਹੀਆਂ ਨੇ। ਅਸੀਂ ਤਾਂ ਬਾਈ ਤੁਹਾਨੂੰ ਸਿਰਫ ਆਹ ਵੀਡੀਓ ਬਣਾਉਣ ਦਾ ਮਕਸਦ ਆਹੀ ਸੀਗਾ ਵੀ ਆਹੀ ਸੁਨੇਹਾ ਦੇਣਾ ਦੀ ਬਈ ਯਾਰ ਵੀਡੀਓ ਵੀਡੀਓ ਨਾ ਬਣਾਇਆ ਕਰੋ, ਇਹ ਜਿਹਾ ਕੁਛ ਨਾ ਕਰੋ ਹੈ ਨਾ। ਕੁੜੀ ਮੁੰਡੇ ਦੀ ਇੱਜ਼ਤ ਓਨੀ ਹੁੰਦੀ ਆ ਪਰਿਵਾਰਾਂ ਦੀ ਵੀ ਹੈ ਨਾ। ਕੋਈ ਅਸੀਂ ਬਾਹਲੇ ਸਿਆਣੇ ਤਾਂ ਹੈ ਨਹੀਂ, ਅਸੀਂ ਤਾਂ ਚੱਕ ਕੇ ਕੈਮਰਾ ਮੂਹਰੇ ਧਰ ਕੇ ਪਹਿਲੀ ਵਾਰ ਬਣਾ ਰਹੇ ਹਾਂ। ਅਸੀਂ ਤਾਂ ਆਪ ਆਹੀ ਆਹ ਹੀ ਹੀ ਕਰਦੇ ਰਹਿੰਦੇ ਹਾਂ। ਪਹਿਲੀ ਵਾਰ ਵੀਡੀਓ ਬਣਾਈ ਹੈ ਕੈਮਰਾ ਧਰ ਕੇ ਮੂਹਰੇ, ਸਾਨੂੰ ਤਾਂ ਬੋਲਣਾ ਵੀ ਬਹੁਤ ਔਖਾ ਲੱਗ ਰਿਹਾ।
ਹੂੰ ਪਰ ਇਹ ਚੀਜ਼ ਸਾਨੂੰ ਗਲਤ ਲੱਗੀ, ਇਸ ਕਰਕੇ ਅਸੀਂ ਨੇ ਮਾੜਾ ਜਿਹਾ ਕਿਹਾ ਵੀ ਮਾੜਾ ਜਿਹਾ ਇਹਦੇ ਬਾਰੇ ਬੋਲਣਾ ਚਾਹੀਦਾ।
ਹਾਂ, ਤਾਂ ਕਰਕੇ ਅਸੀਂ ਵੀ ਸਾਨੂੰ ਬੋਲਣਾ ਚਾਹੀਦਾ ਇਹ ਚੀਜ਼ 'ਤੇ, ਤਾਂ ਕਰਕੇ ਅਸੀਂ ਵੀਡੀਓ ਬਣਾਈ ਹੈ ਇਹ। ਨਹੀਂ ਵੀਡੀਓ ਬਣਾਉਣ ਨੂੰ ਅਸੀਂ ਕਿਹੜਾ ਬਾਹਲੇ ਵਿਦਵਾਨ ਆ ਕੋਈ।
ਹਾਂ ਹੁਣ ਅੱਧੇ ਬਈ ਵਿੱਚ ਆਪਣਾ ਬਲੌਗ ਕੱਟ ਵੀ ਦੇਣਗੇ, ਠੀਕ ਹੈ।
ਹਾਂ, ਜਿਨ੍ਹਾਂ ਨੂੰ ਨਹੀਂ ਸਾਡੀਆਂ ਗੱਲਾਂ ਚੰਗੀਆਂ ਲੱਗਣਗੀਆਂ ਬਾਈ, ਜਿਹੜੇ ਸਵਾਦ ਵਾਲੇ ਨੇ ਉਹ ਵੀਡੀਓ ਨੂੰ ਕੱਟ ਵੀ ਦੇਣਗੇ ਅਤੇ ਮਤਲਬ ਸਕਿੱਪ ਕਰਕੇ ਵਗ ਜਾਣਗੇ। ਅਤੇ ਹੁਣ ਜ਼ਿਆਦਾ ਗੱਲਾਂ ਨਾ ਕਰਦੇ ਹੋਏ ਜੀ ਵੀਡੀਓ ਨੂੰ ਕਰਨ ਲੱਗੇ ਅਸੀਂ ਸਮਾਪਤ। ਜਿਹੜੇ ਵੀ ਵੀਰ ਨੂੰ ਸਾਡੀਆਂ ਗੱਲਾਂ ਸਹੀ ਲੱਗੀਆਂ, ਉਹ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਾਡੇ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ।